ਅੱਗੇ ਤੋਂ ਤੋਂ ਤੇਰੀ ਕੋਈ ਵੀ ਵੀਡੀਓ ਨਹੀਂ ਆਣੀ ਆਣੀ ਚਾਹੀਦੀ।
ਬਾਬਾ, ਜੋ ਮੈਨੂੰ ਕੋਈ ਹੋਊਗੀ ਨਾ, ਮੈਂ ਆਪਣੀ ਮਿਹਨਤ ਕਰਕੇ ਖਾ-
ਅੱਗੇ ਤੋਂ ਤੇਰੀ ਕੋਈ ਵੀ ਵੀਡੀਓ। ਤੇ ਪਾਪਾ ਜੀ, ਇਹ ਜਿਹੜਾ ਭੁੱਸ ਪਿਆ ਨਾ, ਜਿਹੜਾ ਵੀਡੀਓ ਪਾ ਕੇ ਲੋਕਾਂ ਕੋਲ ਪੈਸੇ ਮੰਗਣੇ ਜਾਂ ਕੁਝ ਕਰਵਾਉਣਾ, ਇਹ ਜਿਹੜਾ ਭੁੱਸ ਨਹੀਂ ਦਿਖਣਾ ਚਾਹੀਦਾ ਸਾਨੂੰ। ਅਸੀਂ ਵਾਰਨਿੰਗ ਦਿੰਦੇ ਆ ਤੈਨੂੰ, ਹੁਣ ਤੇਰੇ ਨਾਲ ਖੜੇ ਆ, ਤੈਨੂੰ ਆਹ ਦੇਤੀ ਲੈ ਕੇ, ਠੀਕ ਆ, ਪਾਪਾ ਜੀ ਕੰਮ ਕਰਨਗੇ ਤੇ ਤੂੰ ਆਪਣਾ ਜਿਹੜਾ ਕੰਮ ਕਰ ਰਿਹਾ ਦਸ ਹਜ਼ਾਰ ਰੁਪਏ ਤੇ ਉਹ ਤੂੰ ਆਪਣਾ ਕਰੀ ਜਾ, ਤੇ ਕੱਲ ਨੂੰ ਤੇਰੀ ਕੋਈ ਵੀ ਵੀ ਵੀਡੀਓ, ਕਿਉਂ ਭਾਈ, ਠੀਕ ਹੈ ਨਾ, ਸਾਨੂੰ ਇੰਟਰਨੈਟ ਤੇ ਨਹੀਂ ਦਿਖਣੀ ਚਾਹੀਦੀ ਕਿ ਮੇਰਾ ਹੱਥ ਖਰਾਬ ਆ, ਮੈਨੂੰ ਪੈਸੇ ਦੇ ਦਿਓ, ਮੇਰਾ ਘਰ ਬਣਾ ਦਿਓ। ਬਸ ਸਾਡੀ ਇੱਕੋ ਬੇਨਤੀ ਹੈ ਕਿ ਤੁਸੀਂ ਕੰਮ ਕਰਨਾ ਵਾ, ਠੀਕ ਹੈ, ਸਬਜ਼ੀ ਵੇਚਣੀ ਹੈ, ਕੰਮ ਕਰਨਾ ਵਾ ਤੇ ਇਹਨੂੰ ਤੁਸੀਂ ਕੰਮ ਤੇ ਭੇਜਣਾ ਵਾ, ਤੇ ਕੱਲ ਤੋਂ ਤੁਹਾਡੀ ਕੋਈ ਵੀ ਵੀਡੀਓ ਸਾਨੂੰ ਨੈਟ ਤੇ ਨਹੀਂ ਦਿਖਣੀ ਚਾਹੀਦੀ। ਠੀਕ ਹੈ ਰਾਜੇ?
ਠੀਕ ਹੈ।
ਚਾਹੇ ਉਹ ਕੋਈ NGO ਵਾਲਾ ਆਵੇ, ਕੋਈ ਵੀ ਆਵੇ, ਕਿਸੇ ਦੀ ਵੀਡੀਓ ਤੁਹਾਡੀ ਨਹੀਂ ਆਣੀ ਚਾਹੀਦੀ। ਠੀਕ ਹੈ ਤੇ ਬਾਪੂ ਜੀ, ਠੀਕ ਹੈ,
ਠੀਕ ਹੈ ਜੀ।
ਇਹ ਚੱਲੂਗਾ ਕੰਮ, ਹੋ ਜੂਗਾ ਹੁਣ ਇੱਥੇ ਕੰਮ, ਸਬਜ਼ੀ ਸੁਬਜ਼ੀ ਹੋ ਜੂਗੀ ਨਾ ਸਾਰਾ?
ਬਹੁਤ
ਵਧੀਆ ਚਲਾ ਲੋਗੇ, ਲੈ ਜਾਓਗੇ ਚਲਾ ਕੇ? ਚਲੋ ਠੀਕ ਆ। ਉਹ ਤੁਹਾਨੂੰ ਜੋ ਕੁਝ ਮਿਲਿਆ ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤਾ। ਕਿਹਨੇ ਦਿੱਤਾ?
ਬਹੁਤ ਵਧੀਆ, ਬਹੁਤ।
ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ। ਪਾਪਾ ਜੀ, ਸਹੀ ਰਸਤੇ ਤੇ ਬੇਟੇ ਨੂੰ ਚਲਾਣਾ, ਮਾੜੇ ਕੰਮਾਂ ਤੋਂ ਹਟਾਣਾ ਤੇ ਗੁਰੂ ਰਾਮਦਾਸ ਦੇ ਦਰ ਉਹਨਾਂ ਦੇ ਜਾਣਾ, ਗੁਰੂ ਰਾਮਦਾਸ ਦੇ ਦਰ ਤੇ ਜਾਣਾ, ਠੀਕ ਹੈ? ਹਾਂ, ਤੇ ਬਾਕੀ ਆਪਣਾ ਗੁਰੂ ਵਾਲੇ ਬਣੋ ਰਾਜੇ, ਤੂੰ ਵੀ ਗੁਰੂ ਵਾਲਾ ਬਣ। ਤੇ ਬਾਕੀ ਅਸੀਂ ਅਪੀਲ ਹੁਣ ਕਰ ਦੇਣੀ ਹੈ ਸੰਗਤ ਨੂੰ ਕਿ ਸੰਗਤ ਜੀ, ਇਹਦੇ ਕੋਲ ਚਾਲੀ ਹਜ਼ਾਰ ਰੁਪਇਆ, ਪੰਤਾਲੀ ਹਜ਼ਾਰ ਜੋ ਵੀ ਆ ਗਿਆ ਵਾ, ਹੁਣ ਇਹਨੂੰ ਲੋੜ ਨਹੀਂ, ਗੱਡੀ ਇਹਨਾਂ ਨੂੰ ਮਿਲ ਗਈ ਹੈ, ਕੰਮ ਕਾਰ ਇਹਨਾਂ ਦਾ ਸੋਹਣਾ ਹੋ ਗਿਆ, ਬਸ ਹੁਣ ਨਹੀਂ ਚਾਹੀਦਾ ਸਾਨੂੰ, ਤੁਸੀਂ ਹੋਰ ਕਿਤੇ ਕੇ ਗੁਰਸਿੱਖ ਦੇ ਕੰਮ ਆਓ। ਠੀਕ ਹੈ ਜੀ? ਚਲੋ ਹੁਣ ਤੁਸੀਂ ਲੈ ਜਾਓ ਦੋਵੇਂ, ਠੀਕ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ, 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 ਧੰਨ ਗੁਰੂ ਰਾਮਦਾਸ।